ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news। ਗੱਲ ਕਰਾਂਗੇ ਸਮਾਣਾ ਦੇ ਨਾਲ ਲੱਗਦੇ ਪਿੰਡ ਘੰਗਰੌਲੀ ਦੇ ਵਿੱਚ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਜਿਹੜਾ ਹੈ ਵਾਲੀਬਾਲ ਟੂਰਨਾਮੈਂਟ ਰੱਖਿਆ ਗਿਆ। ਇਹ ਜਿਹੜਾ ਪ੍ਰੋਗਰਾਮ ਹੈ ਪਿੰਡ ਦੀ ਗਰਾਊਂਡ ਦੇ ਵਿੱਚ ਹੀ ਰੱਖਿਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਸਮਾਣਾ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਤੇ ਸਮਾਣਾ ਦੇ ਅਗਰਵਾਲ ਧਰਮਸ਼ਾਲਾ ਦੇ ਤੇ ਸਮੂਹ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਦਨ ਮਿੱਤਲ ਨੇ ਵੀ ਇਸ ਵਾਲੀਬਾਲ ਦੇ ਵਿੱਚ ਪਹੁੰਚ ਕੇ ਜਿਹੜੇ ਨੌਜਵਾਨ ਲੜਕਿਆਂ ਨੇ ਉਹਨਾਂ ਨੂੰ ਮਿਲ ਕੇ ਹੁੰਗਾਰਾ ਦਿੱਤਾ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਨੇ ਇਹ ਨਸ਼ਿਆਂ ਦੀ ਦਲਦਲ ਦੇ ਵਿੱਚ ਲਗਾਤਾਰ ਫਸਦੇ ਦਿਖਾਈ ਦੇ ਰਹੇ ਨੇ। ਜਿਹੜਾ ਇਹ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ, ਤੁਹਾਨੂੰ ਦੇਖ ਕੇ ਜਿਹੜੇ ਨਸ਼ੇ ਦੇ ਵਿੱਚ ਬੱਚੇ ਵੜੇ ਹੋਏ ਨੇ ਉਹ ਬਾਹਰ ਨਿਕਲਣ ਦੀ ਲਗਾਤਾਰ ਕੋਸ਼ਿਸ਼ ਕਰਨਗੇ, ਤਾਂ ਕਿ ਅਸੀਂ ਵੀ ਜਿਹੜੇ ਹੈਲਥ is wealth ਬਣ ਸਕੀਏ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news। Balkar ਜੀ, ਕੀ ਕਹੋਗੇ ਤੁਸੀਂ ਜਿਹੜੇ ਅੱਜ ਵਾਲੀਬਾਲ ਦੇ ਟੂਰਨਾਮੈਂਟ ਦੇ ਵਿੱਚ ਪਹੁੰਚੇ ਹੋ?
ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ ਵੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸੁਪਨਾ ਹੈ ਵੀ ਪੰਜਾਬ ਹੈ ਜਿਹੜਾ ਅਸੀਂ ਮੁੜ ਉਹ ਪੰਜਾਬ ਬਣਾਉਣਾ ਹੈ, ਜਿਹੜਾ ਸਾਡਾ ਰੰਗਲਾ ਪੰਜਾਬ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀਗਾ। ਉਹ ਖੇਡਾਂ ਨੇ ਜਿਹੜੀਆਂ ਸਾਡੀਆਂ ਮਾਂ ਬੋਲੀ ਦੀਆਂ ਖੇਡਾਂ ਨੇ, ਜਿਵੇਂ ਕਬੱਡੀ ਹੋ ਗਿਆ ਜਾਂ ਵਾਲੀਬਾਲ ਹੋ ਗਈ, ਫੁੱਟਬਾਲ ਹੋ ਗਈ ਤੇ ਖੋ ਖੋ ਹੋ ਗਈ, ਜਿੰਨੀਆਂ ਉੱਚੀ ਛਾਲ, ਲੰਮੀ ਛਾਲ, ਦੌੜ, ਉਹ ਖੇਡਾਂ ਜਿਹੜੀਆਂ ਨੇ ਸਾਡੇ ਲੋਕ ਭੁੱਲਦੇ ਜਾ ਰਹੇ ਸੀਗੇ। ਉਸ ਨੂੰ ਪ੍ਰਫੁੱਲਤ ਕਰਨ ਵਾਸਤੇ ਸਾਡੀ ਸਰਕਾਰ ਨੇ
ਲੈ ਵੀ ਸੁੱਖੇ, ਕਰੋ ਮੈਚ ਸ਼ੁਰੂ ਮੇਰਾ ਵੀਰ ਬਣ ਕੇ।
ਇਸ ਕਰਕੇ ਬੜੀ ਖੁਸ਼ੀ ਦੀ ਗੱਲ ਹੈ, ਮੈਂ ਅੱਜ ਪਿੰਡ ਘੰਗਰੋਲੀ ਦੇ ਵਿੱਚ ਬਤੌਰ ਇੱਥੇ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਇਆ। ਮੇਰੇ ਵਾਸਤੇ ਬਹੁਤ
ਬਾਈ ਜੀ ਬੇਨਤੀ ਹੈ, ਹੁਣ ਮੈਚ ਆਪਾਂ ਸ਼ੁਰੂ ਕਰਨਾ। ਗਰਾਊਂਡ ਨੰਬਰ 1 ਦੇ ਵਿੱਚ ਕਮਾਲਪੁਰ ਦੀ ਟੀਮ ਵੀ ਆ ਗਈ ਹੈ ਜੀ, ਕਿਰਪਾਲਿਆਂ ਦੀ ਟੀਮ ਵੀ ਖੜੀ ਹੈ। ਸੁੱਖੇ, ਮੈਚ 15 ਲਈ ਆ ਸਾਰੇ ਵੀਰੇ, ਇਸ ਤੋਂ ਬਾਅਦ ਵਾਲੇ ਸਾਰੇ ਵੀ ਨੋਟ ਕਰ ਲੈਣ।
ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵੀ ਇਹਨਾਂ ਨੇ ਆਪਣਾ ਹੌਸਲਾ ਕਰਕੇ ਜਿਹੜੀ ਇਹ ਖੇਡ ਲਾਈ ਹੈ, ਅੱਜ ਪਿੰਡ ਦੇ ਵਿੱਚ ਲਿਆ ਕੇ ਬੂਟਾ ਲਾਇਆ। ਇਸ ਨੂੰ ਇਸੇ ਤਰ੍ਹਾਂ ਵਾਹਿਗੁਰੂ ਕਿਰਪਾ ਕਰੇ ਇਹਨਾਂ ਦੇ ਬੱਚਿਆਂ ਤੇ ਵੀ, ਆਉਣ ਵਾਲੀਆਂ ਪੰਚਾਇਤਾਂ ਤੇ ਵੀ, ਇਸੇ ਤਰ੍ਹਾਂ ਇਹ ਖੇਡਦੇ ਰਹਿਣ। ਇਹ 'ਚ ਪੰਜਾਬ
ਨਾਲ ਹੀ ਇਧਰਲੇ ਪਾਸੇ ਪ੍ਰਵਿੰਦਰ
ਨੌਜਵਾਨ ਮੁੰਡਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਨਸ਼ਿਆਂ ਦੇ ਵੱਲ ਉਜਾਗਰ ਨੇ?
ਦੇਖੋ, ਮੈਂ ਤਾਂ ਇਹੀ ਸੁਨੇਹਾ ਦਊਂਗਾ ਵੀ ਜਿਹੜੀਆਂ ਇਹ ਖੇਡਾਂ ਨੇ, ਇਹ ਖੇਡਾਂ ਜ਼ਰੂਰ ਖੇਡਣ ਤਾਂ ਕਿ ਨਸ਼ਿਆਂ ਤੋਂ ਦੂਰ ਰਹਿ ਸਕਣ। ਇਹ ਇੱਕ ਇਹੀ ਜ਼ਰੀਆ ਵੀ ਜਿਹੜਾ ਨਸ਼ਿਆਂ ਤੋਂ ਦੂਰ ਰੱਖ ਸਕਣ।
ਗਰਾਊਂਡ ਨੰਬਰ 1 ਦੇ ਵਿੱਚ ਪ੍ਰਦੀਪ ਦਿਉਣ।
ਨਾਲੇ ਤਾਂ ਪੰਜਾਬ ਦਾ ਨਾਮ ਰੋਸ਼ਨ ਹੋਊਗਾ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨਗੇ, ਆਪਣੀ ਤਹਿਸੀਲ ਦਾ ਨਾਮ ਰੋਸ਼ਨ ਕਰਨਗੇ, ਜ਼ਿਲ੍ਹੇ ਦਾ, ਸਟੇਟ ਦਾ ਤੇ ਆਪਣੀ ਸਰਕਾਰ ਦਾ। ਇਸ ਤੋਂ ਵੱਡਾ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨਗੇ। ਇਹ ਤੋਂ ਵੱਡੀ ਗੱਲ ਕੁਛ ਖੁਸ਼ੀ ਦੀ ਹੋ ਨਹੀਂ ਸਕਦੀ, ਨਸ਼ਿਆਂ ਤੋਂ ਰਹਿਤ ਰਹਿ ਸਕਣ।
ਪ੍ਰਧਾਨ ਜੀ, ਕੀ ਕਹੋਗੇ ਜਿਹੜਾ ਅੱਜ ਵਾਲੀਬਾਲ ਦੇ ਟੂਰਨਾਮੈਂਟ ਦੇ ਵਿੱਚ ਤੁਸੀਂ ਪਹੁੰਚੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਘੰਗਰੋਲੀ ਪਿੰਡ ਦੀ ਪੰਚਾਇਤ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ।
ਬਾਈ ਜੀ, ਪ੍ਰਦੀਪ ਦਿਉਣ।
ਕਿਉਂਕਿ
ਆਓ ਮੇਰਾ ਵੀਰ ਬਣ ਕੇ ਇੱਕ ਨੰਬਰ ਗਰਾਊਂਡ ਦੇ ਵਿੱਚ।
ਸ਼ਾਹਪੁਰ ਦੀ ਏ ਟੀਮ ਦੇ ਵੱਲੋਂ
ਇਹਨੂੰ ਰੰਗਲਾ ਪੰਜਾਬ ਵਾਸਤੇ ਖੇਡਾਂ ਬਹੁਤ ਜਿਵੇਂ ਪਹਿਲਾਂ ਵਾਲੀਬਾਲ ਦਾ ਟੂਰਨਾਮੈਂਟ ਕਰਵਾਇਆ।
ਗਰਾਊਂਡ ਨੰਬਰ 2 ਤੇ ਆਓ ਜੀ।
ਬਾਈ ਜੀ, ਸਾਊਂਡ ਵਾਲੇ ਵੀਰ।
ਸਰਕਾਰ ਜੀ ਮੁੱਖ ਮਹਿਮਾਨ ਤੌਰ ਤੇ ਪਹੁੰਚੇ।
ਯਾਰ, ਜਿਹੜੀ ਸਾਡੀ ਟੀਮਾਂ ਬੈਠੀਆਂ ਨੇ
ਮੈਂ ਇੱਕ ਵਾਰੀ ਸਾਰੀ ਪੰਚਾਇਤ ਨੂੰ ਤੇ ਖਾਸ ਕਰਕੇ ਪਿੰਡ ਦੇ ਸਰਪੰਚ ਨੂੰ ਸੁਖਵਿੰਦਰ ਸਿੰਘ ਨੂੰ ਲੱਖ ਲੱਖ ਮੁਬਾਰਕਾਂ ਅਤੇ ਜਿਹੜੇ ਖੰਡਿਆਰੀਆਂ ਨੇ ਨਾਲ ਨਾਲ ਮੈਂ ਉਹਨਾਂ ਨੂੰ ਵੀ ਕਹਿਣਾ ਇੱਕ ਬਹੁਤ ਵਧੀਆ ਚੰਗਾ ਸਰਕਾਰ ਵੀ ਇਹਨਾਂ ਬੱਚਿਆਂ ਵਾਸਤੇ ਕੋਟਾ ਰੱਖਿਆ ਹੋਇਆ, ਨੌਕਰੀਆਂ ਵੀ ਲਗਾਤਾਰ ਮਿਲ ਰਹੀਆਂ ਨੇ, ਆਪਣੇ ਅਪਲਾਈ ਵੀ ਕਰਨ, ਖੇਡਾਂ 'ਚ ਵੱਧ ਤੋਂ ਵੱਧ ਜਿਹੜੀ ਨੌਜਵਾਨ ਪੀੜ੍ਹੀ ਆ ਨਾਲ ਕੋਸ਼ਿਸ਼ ਕਰੇ ਵੀ ਖੇਡਾਂ ਦੇ ਵਿੱਚ ਵਿੱਚ ਤਿਆਰੀ ਕਰਨਾ।
ਜਿਹੜੀਆਂ ਜੁੱਟਾਂ ਲੱਗੀਆਂ, ਮੇਰਾ ਵੀਰ ਬਣ ਕੇ ਯਾਰ, ਜੁੱਟਾਂ ਦਾ ਮੂੰਹ ਉੱਧਰ ਨੂੰ ਕਰਦੇ ਮੇਰਾ ਭਰਾ। ਕਾਫੀ ਪਲੇਅਰ ਕਹਿੰਦੇ ਵੀ ਸਾਡਾ ਯਾਰ ਪਤਾ ਨਹੀਂ ਲੱਗਿਆ ਵੀ ਸਾਡਾ ਮੈਚ ਕਦੋਂ ਬੋਲਤਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਡੇ ਵੀਰ ਨੂੰ, ਸਾਊਂਡ ਵਾਲੇ ਭਰਾ ਨੂੰ, ਵੀ ਜਿਹੜੀ ਸਾਡੀ ਟੀਮਾਂ ਬੈਠੀਆਂ ਨੇ ਉਧਰਲੀ ਸਾਈਡ ਤੇ ਆਪਾਂ ਜੁੱਟਾਂ ਦਾ ਮੂੰਹ ਕਰ ਦਿਆਂਗੇ।
ਹਰਮਨ ਜੀ, ਕੀ ਕਹੋਗੇ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਅੱਜ ਇਹ ਵਾਲੀਬਾਲ ਦਾ ਜਿਹੜਾ ਟੂਰਨਾਮੈਂਟ ਕਰਿਆ ਗਿਆ?
ਇਹ ਵਾਲੀਬਾਲ ਦਾ ਟੂਰਨਾਮੈਂਟ ਜੀ ਸਰਪੰਚ ਸੁਖਵਿੰਦਰ ਸਿੰਘ ਵੱਲੋਂ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ, NRI ਵੀਰਾਂ ਦੇ ਸਹਿਯੋਗ ਨਾਲ, ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ ਹੈ। ਅਸੀਂ ਇਹ ਤਾਂ ਕਰਵਾਇਆ ਵੀ ਜਿਹੜੀ ਅੱਜ ਯੰਗ ਜਨਰੇਸ਼ਨ ਹੈ, ਜਿਹੜੀ ਅੱਜ ਨਵੇਂ ਉਹ ਨੇਗੇ ਨੌਜਵਾਨ, ਉਹ ਨਸ਼ਿਆਂ ਵੱਲ ਵਧ ਰਹੇ ਨੇਗੇ। ਇਹ ਅਸੀਂ ਤਾਂ ਉਪਰਾਲਾ ਕਰਾਇਆ ਵੀ ਨਸ਼ਿਆਂ ਤੋਂ ਹਟ ਕੇ ਵੀ ਇਹ ਵੱਧ ਤੋਂ ਵੱਧ ਖੇਡਾਂ ਵੱਲ ਲੱਗਣ ਨੌਜਵਾਨ, ਇਸ ਕਰਕੇ ਉਪਰਾਲਾ ਕਰਾਇਆ ਗਿਆ।